ਸਤਿ ਸ਼੍ਰੀ ਅਕਾਲ, Nava Punjab ਤੁਸੀਂ ਦੇਖ ਰਹੇ ਹੋ, ਮੈਂ ਹਾਂ Navneet Singh Wadhwa. ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ ਜਾਂ ਕਹਿ ਲਓ ਕਿ ਇੱਕ ਅਪੀਲ ਤੁਹਾਨੂੰ ਅੱਜ ਮੈਂ ਕਰਨ ਜਾ ਰਿਹਾ। ਹਾਲਾਂਕਿ ਇੱਕ ਨਵੰਬਰ ਨੂੰ ਪੰਜਾਬ ਦਿਹਾੜੇ ਵਾਲੇ ਦਿਨ ਜਾਂ ਕਹਿ ਲਓ ਕਿ ਪੰਜਾਬੀ ਸੂਬਾ ਸਥਾਪਨਾ ਦਿਹਾੜਾ, ਹਾਲਾਂਕਿ ਮੈਂ ਉਹਨੂੰ ਪੰਜਾਬ ਡੇ ਨਹੀਂ ਕਹੂੰਗਾ ਕਿਉਂਕਿ ਪੰਜਾਬ ਤੇ ਇੱਕ ਨਵੰਬਰ ਨੂੰ ਟੋਟੇ ਹੋਇਆ ਸੀ, ਟੁਕੜਿਆਂ 'ਚ ਵੰਡਿਆ ਗਿਆ ਸੀ, ਛੋਟਾ ਜਿਹਾ ਸੂਬਾ ਸਾਡੇ ਕੋਲ ਰਹਿ ਗਿਆ। ਪਰ ਫਿਰ ਵੀ ਪੰਜਾਬ ਦਿਹਾੜਾ ਜਾਂ ਹਰਿਆਣਾ ਦਿਹਾੜਾ ਉਹਨੂੰ ਜਿਹੜਾ ਕਿਹਾ ਜਾਂਦਾ ਹੈ, ਉਸ ਦਿਨ ਇਸ ਪਲੇਟਫਾਰਮ ਦੀ ਸ਼ੁਰੂਆਤ ਇਸ ਮੰਤਵ ਨਾਲ ਕੀਤੀ ਸੀ ਕਿ ਤੁਹਾਡੇ ਨਾਲ ਸੱਚ ਆਪਣੇ ਪੁਰਾਣੇ ਅੰਦਾਜ਼ ਦੇ ਵਿੱਚ ਕਹਿ ਲਓ ਜਾਂ ਕਹਿ ਲਓ ਕਿ ਜਿਵੇਂ ਪਹਿਲਾਂ ਤੁਹਾਡੇ ਨਾਲ ਚੈਨਲ ਰਾਹੀਂ ਭਖਦਾ ਮਸਲਾ ਰਾਹੀਂ ਤੁਹਾਡੇ ਨਾਲ ਰਾਏ ਸਾਂਝੀ ਕਰਦਾ ਸੀ, ਉਸ ਲਈ ਇਹ ਪਲੇਟਫਾਰਮ ਸ਼ੁਰੂ ਕੀਤਾ ਗਿਆ ਸੀ। ਔਰ ਇਹ ਇਕੱਲਾ ਚੈਨਲ ਨਹੀਂ ਹੈ, ਇਹ ਇੱਕ ਮੰਚ ਹੈ ਤੁਹਾਡੀ ਰਾਏ ਦਾ, ਲੋਕ ਰਾਏ ਦਾ, ਇਹ ਲੋਕਾਂ ਦਾ ਚੈਨਲ ਹੈ। ਔਰ ਕਈ ਲੋਕ ਕਹਿ ਦਿੰਦੇ ਨੇ ਕਿ ਅਸੀਂ ਨਿਰਪੱਖ ਪੱਤਰਕਾਰਿਤਾ ਕਰਦੇ ਹਾਂ। ਮੈਂ ਨਹੀਂ ਕਰਦਾ ਨਿਰਪੱਖ ਪੱਤਰਕਾਰਿਤਾ, ਮੈਂ ਖੁੱਲ੍ਹ ਕੇ ਕਹਿ ਰਿਹਾ, ਮੈਂ ਨਿਰਪੱਖ ਨਹੀਂ ਕਰਦਾ। ਜਿਹਦਾ ਕੋਈ ਪੱਖ ਹੀ ਨਹੀਂ ਉਹ ਕਾਹਦੀ ਪੱਤਰਕਾਰਿਤਾ? ਹਾਂ, ਅਸੀਂ ਲੋਕ ਪੱਖੀ ਗੱਲ ਕਰਦੇ ਹਾਂ ਇੱਥੇ ਇੱਥੇ ਪੱਖ ਲੋਕਾਂ ਦਾ ਰੱਖਿਆ ਜਾਂਦਾ ਔਰ ਕਈ ਵਾਰੀ ਲੋਕਾਂ ਦੇ ਪੱਖ ਰੱਖਣ ਦਾ ਖਾਮਿਆਜ਼ਾ ਵੀ ਭੁਗਤਣਾ ਪੈਂਦਾ। ਮੈਂ ਅੱਜ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ। ਪਿਛਲੇ ਬਾਰਾਂ ਦਿਨਾਂ ਤੋਂ ਲਗਾਤਾਰ ਸਟ੍ਰਾਈਕਾਂ, ਲਗਾਤਾਰ ਇਸ ਪਲੇਟਫਾਰਮ ਨੂੰ ਬੰਦ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਬਹੁਤ ਕੁਝ ਹੋ ਰਿਹਾ ਹੈ। ਹੁਣ ਕੁਝ ਗੱਲਾਂ ਮੈਂ ਅਜੇ ਨਹੀਂ ਸ਼ੇਅਰ ਕਰੂੰਗਾ ਕਿਉਂਕਿ ਮੈਂ ਉਹਨਾਂ ਲੋਕਾਂ ਨੂੰ ਇੱਕ ਗੱਲ ਸਮਝਾਉਣੀ ਚਾਹੁੰਦਾ ਕਿ ਥੋੜ੍ਹਾ ਜਿਹਾ ਆਪਣੇ ਦਾਇਰੇ 'ਚ ਰਹੋ। ਦਾਇਰੇ 'ਚ ਰਹੋਗੇ ਚੰਗੇ ਰਹੋਗੇ, ਜੇ ਮੈਂ ਦਾਇਰਾ ਖੋਲ੍ਹਤਾ ਤਾਂ ਔਖਾ ਹੋ ਜਾਏਗਾ। ਮੈਂ ਇਹ ਵੀ ਕਹਿਣਾ ਜੋ ਮੈਂ ਚਾਹੁੰਦਾ ਨਹੀਂ। ਹਾਂ, ਤੁਸੀਂ ਆਪਣੀਆਂ ਕੋਸ਼ਿਸ਼ਾਂ ਕਰੋ, ਮੈਂ ਆਪਣੀ ਕੋਸ਼ਿਸ਼ ਕਰ ਰਿਹਾ, ਪਰ ਮੈਂ ਲੋਕਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਪਤਾ ਕਿਸੇ ਦਾ ਕੁਝ ਨਹੀਂ ਹੁੰਦਾ। ਹਲਕੇ ਹੋਏ ਲੋਕ ਜਿਹੜੇ ਹੁੰਦੇ ਆ ਨਾ, ਉਹ ਕਮਲੇ ਵੀ ਹੁੰਦੇ ਆ, ਜਾਂ ਕਹਿ ਦੋ ਕਿ ਪਿੱਛੇ ਜਦੋਂ ਲੱਗ ਜਾਂਦੇ ਆ ਉਹ ਸ਼ਬਦ ਉਹਨਾਂ ਲਈ ਵਰਤਿਆ ਜਾਂਦਾ, ਮੈਂ ਉਹ ਸ਼ਬਦ ਨਹੀਂ ਵਰਤੂੰਗਾ। ਪਰ ਮੈਂ ਤੁਹਾਡੇ ਤੋਂ ਇੱਕ ਗੁਜ਼ਾਰਿਸ਼ ਦੋਵੇਂ ਹੱਥ ਜੋੜ ਕੇ ਕਰੂੰਗਾ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਇੱਕ ਹੋਰ, ਇੱਕ ਮੇਰਾ ਆਪ ਦਾ ਵੀ ਆਪਣੇ ਨਾਂ ਤੋਂ ਵੀ ਚੈਨਲ ਹੈ, Navneet Singh Wadhwa ਨਾਂ ਤੋਂ, ਉਹ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ। ਲਿੰਕ ਮੈਂ ਨਾਲ ਇਹਦੇ ਲਾ ਰਿਹਾ, ਲਿੰਕ ਵੀ ਇਹਦੇ ਨਾਲ ਸਾਂਝਾ ਕਰ ਰਿਹਾ, ਉਹਨੂੰ ਵੀ ਸ਼ੇਅਰ, ਉਹਨੂੰ ਵੀ ਸਬਸਕ੍ਰਾਈਬ ਕਰ ਦਿਓ ਕਿ ਕੱਲ੍ਹ ਨੂੰ ਜੇ ਕੋਈ ਮਸਲਾ ਇਸ ਪੇਜ ਤੇ ਹੁੰਦਾ, ਇਸ ਪਲੇਟਫਾਰਮ ਤੇ ਹੁੰਦਾ, ਹਾਲਾਂਕਿ ਮੈਨੂੰ ਉਮੀਦ ਹੈ ਕਿ ਤੁਹਾਡਾ ਪਿਆਰ ਇੰਨਾ ਹੈ ਕਿ ਉਹ ਕਹਿੰਦੇ ਕਿ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਵਾਲ ਵੀ ਵਿੰਗਾ ਨਹੀਂ ਹੁੰਦਾ, ਕਿਉਂਕਿ ਮੈਂ ਸੱਚ ਗੱਲ ਕਰਨਾ ਇੱਥੇ, ਜਿਹਨੂੰ ਬੁਰੀ ਲੱਗਦੀ ਹੋਏ ਉਹਨੂੰ ਲੱਗੇ, ਔਰ ਜਿਹੜੇ ਮੇਰੀ ਇਸ ਗੱਲ ਨੂੰ ਵੀ ਇਤਰਾਜ਼ ਕਰਦੇ ਉਹਨਾਂ ਦੇ ਇਤਰਾਜ਼ ਸਰ ਮੱਥੇ ਨੇ ਕਿ ਕੱਲ੍ਹ ਨੂੰ ਤੇ ਤੁਸੀਂ ਵੀ ਉੱਥੇ ਸੀ, ਅੱਜ ਤੁਸੀਂ ਇਹ ਬੋਲ ਰਹੇ ਹੋ। ਕੋਈ ਨਹੀਂ, ਪੂਰਾ ਪੰਜਾਬ ਬੋਲ ਰਿਹਾ, ਮੈਂ ਮੈਂ ਉੱਥੇ ਸੀ ਠੀਕ ਹੈ, ਪਰ ਵੋਟਾਂ ਤੇ ਤੁਸੀਂ ਵੀ ਪਾਈਆਂ, ਹੁਣ ਤੁਸੀਂ ਵੀ ਤੇ ਬੋਲਦੇ ਹੋ, ਨਹੀਂ ਬੋਲਦੇ ਕਿਉਂਕਿ ਠੱਗਿਆ ਤੇ ਤੁਸੀਂ ਵੀ ਮਹਿਸੂਸ ਕਰਦੇ ਹੋ ਨਾ ਆਪਣੇ ਆਪ ਨੂੰ। ਪਰ ਜਿਹੜੇ ਲੋਕ ਕੋਸ਼ਿਸ਼ਾਂ ਕਰ ਰਹੇ ਆਪਣੀਆਂ, ਉਹਨਾਂ ਨੂੰ ਕਰਨ ਦਿਓ।
ਉਹ ਆਪਣਾ ਕੰਮ ਕਰ ਰਿਹਾ, ਮੈਂ ਆਪਣਾ ਕੰਮ ਕਰ ਰਿਹਾ। ਸੋ ਅਪੀਲ ਤੁਹਾਨੂੰ ਇਹੀ ਕਰਨੀ ਹੈ ਕਿ ਇੱਕ ਚੈਨਲ ਹੋਰ ਆਪਣਾ ਹੈ, ਉਹਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ। ਹਾਲਾਂਕਿ ਮੈਂ ਕੋਸ਼ਿਸ਼ ਇਹ ਕਰਨਾ ਕਿ ਖਬਰਾਂ ਦੇ ਵਿੱਚ ਉਹਨੂੰ ਨਾਲ ਕੋਲੈਬ ਵੀ ਕਰਦਾ, ਸੋ that ਕਿ ਲੋਕਾਂ ਤੱਕ ਉਹ ਵੀ ਪਹੁੰਚੇ, because ਜੇ ਕੱਲ੍ਹ ਨੂੰ ਇਨ ਕੇਸ ਇਸ ਪਲੇਟਫਾਰਮ ਤੇ ਕੋਈ ਖਤਰਾ ਆਉਂਦਾ, ਮੈਂ ਖਤਰਾ ਤੇ ਨਹੀਂ ਕਹੂੰਗਾ, ਪਰ ਇਹ ਕਿ ਕੋਈ ਕੋਸ਼ਿਸ਼ ਕਰਦਾ ਜਾਂ ਕੋਈ ਸ਼ਰਾਰਤ ਕਰਦਾ, ਤੇ ਉਹਦੀ ਸ਼ਰਾਰਤ ਨੂੰ ਨਾ ਮੂੰਹ ਤੋੜ ਜਵਾਬ ਤੁਸੀਂ ਔਰ ਮੈਂ ਮਿਲ ਕੇ ਦੇ ਸਕੀਏ। ਦੂਜੇ ਪਲੇਟਫਾਰਮ ਤੇ ਫਿਰ ਹੋਰ ਬੇਬਾਕੀ ਨਾਲ ਬੋਲਾਂਗੇ, ਇੱਕ ਵਾਰੀ ਕਰਕੇ ਤੇ ਦੇਖੇ ਕੋਈ। ਸੋ ਪਲੇਟਫਾਰਮ ਤੁਹਾਡੇ ਨਾਲ ਸਾਂਝਾ ਕਰ ਰਿਹਾ, ਪਲੀਜ਼ ਇਹਨੂੰ ਵੀ ਸਬਸਕ੍ਰਾਈਬ ਕਰ ਦਿਓ। ਇੱਕ ਅਪੀਲ ਕਰਨ ਲਈ ਤੁਹਾਡੇ ਨਾਲ ਇਹ ਵੀਡੀਓ ਅੱਜ ਮੈਂ ਸਾਂਝੀ ਕਰ ਰਿਹਾ ਔਰ ਕਰਨੀ ਪੈ ਰਹੀ ਅੱਜ। ਪਹਿਲੇ ਤਾਂ ਮੈਂ ਪਿਛਲੇ ਇੱਕ ਹਫ਼ਤੇ ਤੋਂ ਸੋਚ ਰਿਹਾ ਸੀ ਕਿ ਕਰਾਂ ਜਾਂ ਰਹਿਣ ਦਿਆਂ, ਪਰ ਪਿਛਲੇ ਦੋ ਤਿੰਨ ਦਿਨ ਤੋਂ ਤੇ ਕੁਝ ਜ਼ਿਆਦਾ ਹੋ ਗਿਆ। ਸੋ ਇਹ ਬੇਨਤੀ ਹੈ, ਸਬਸਕ੍ਰਾਈਬ ਕਰ ਦਿਓ, ਨਹੀਂ ਤੇ ਮੇਰੇ ਕੋਲ ਹੋਰ ਵੀ ਬੜੇ ਰਸਤੇ ਨੇ। ਮਤਲਬ ਇਹ ਤੇ ਅਪੀਲ ਤੁਹਾਨੂੰ ਹੈ, ਮੈਂ ਸਰਕਾਰ ਨੂੰ ਕਹਿ ਰਿਹਾ ਜਾਂ ਜੋ ਕਰਨਾ ਚਾਹ ਰਿਹਾ, ਜੋ ਕੋਸ਼ਿਸ਼ ਕਰ ਰਿਹਾ, ਮੈਂ ਉਹਨੂੰ ਕਹਿ ਰਿਹਾ ਕਿ ਭਰਾਵਾ ਨਾ ਕਰੋ। ਕਿਹਨੂੰ ਕਿਹਨੂੰ ਦਬਾਓਗੇ, ਕਿਹਦਾ ਕਿਹਦਾ ਮੂੰਹ ਬੰਦ ਕਰੋਗੇ? ਸਾਢੇ ਤਿੰਨ ਕਰੋੜ ਲੋਕ ਜੇ ਜਵਾਬ ਦੇਣ ਨੂੰ ਆ ਗਏ, ਫਿਰ ਤੁਹਾਡੇ ਤਾਂ ਔਖਾ ਜਾਣਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।